ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਵਿਜੀਲੈਂਸ ਦੇ ਡਰ ਤੋਂ ਬੜੇ ਵੱਡੇ ਭੇਦ ਦੱਸ ਦਿੱਤੇ ਨੇ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਹਲਕਾ ਜਲੰਧਰ ਸੈਂਟਰਲ ਤੋਂ ਰਮਨ ਅਰੋੜਾ ਨੇ। ਕਿਹੜੇ ਲੋਕ ਮੇਰੇ ਨਾਲ ਸੀ, ਕਿਹਨਾਂ ਦੇ ਨਾਲ ਮੈਂ ਮਿਲੀ ਭੁਗਤ ਕੀਤੀ, ਕਿਹਨਾਂ ਦੇ ਸਿਰ ਤੇ ਮੈਂ ਲੱਖਾਂ ਨਹੀਂ ਮੈਂ ਕਰੋੜਾਂ ਰੁਪਏ ਕਮਾਇਆ, ਇੱਕ ਇੱਕ ਰਾਜ ਅੱਜ ਦੱਸ ਦਿੱਤਾ ਗਿਆ ਹੈ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਰਮਨ ਅਰੋੜਾ ਵੱਲੋਂ। ਕਿਸ ਤਰ੍ਹਾਂ ਜਾਅਲੀ ਨੋਟਿਸ ਭੇਜੇ ਜਾਂਦੇ ਸੀ, ਕਿਸ ਤਰ੍ਹਾਂ ਹਲਕਾ ਜਲੰਧਰ ਦੇ ਲੋਕਾਂ ਨੂੰ ਡਰਾਇਆ ਅਤੇ ਧਮਕਾਇਆ ਜਾਂਦਾ ਸੀ ਅਤੇ ਨਾਲ ਦੀ ਨਾਲ ਇਸ ਤਰ੍ਹਾਂ ਦਾ ਦਬਾਅ ਪਾ ਦਿੱਤਾ ਜਾਂਦਾ ਸੀ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਇਹ ਸਾਰੀ ਜ਼ਮੀਨ ਜਿਹੜੀ ਹੈ ਸਰਕਾਰ ਦੇ ਅੰਡਰ ਕਰਨ ਜਾ ਰਹੇ ਨੇ। ਯਾਨੀ ਕਿ ਲੱਖਾਂ ਨਹੀਂ ਕਰੋੜਾਂ ਰੁਪਏ ਪਿਛਲੇ 3 ਸਾਲਾਂ ਦੇ ਵਿੱਚ ਕਮਾਇਆ ਗਿਆ ਰਮਨ ਅਰੋੜਾ ਦੇ ਵੱਲੋਂ। ਰਮਨ ਅਰੋੜਾ ਨੇ ਅੱਜ ਉਹ ਸਾਰੇ ਭੇਦ ਦੱਸੇ, ਕਿਵੇਂ ਪੈਸਾ ਕਮਾਇਆ, ਕਿਹਨੂੰ ਨਕਲੀ ਅਫਸਰ ਬਣਾਇਆ, ਯਾਨੀ ਕਿ ਲੋਕਤੰਤਰ ਦੇ ਨਾਲ ਨਾਲ ਕਾਨੂੰਨ ਦੀਆਂ ਖੁੱਲ੍ਹ ਕੇ ਧੱਜੀਆਂ ਉਡਾਈਆਂ ਰਮਨ ਅਰੋੜਾ ਨੇ। ਦੱਸਿਆ ਜਾ ਰਿਹਾ ਹੈ ਕਿ ਜਲੰਧਰ ਨਗਰ ਨਿਗਮ ਦੀ ਇੰਸਪੈਕਟਰ ਹਰਪ੍ਰੀਤ ਕੌਰ ਦਾ ਨਾਮ ਵਿਧਾਇਕ ਰਮਨ ਅਰੋੜਾ ਦੇ ਗੈਰ ਕਾਨੂੰਨੀ ਜਾਇਦਾਦ ਰੈਕੇਟ ਨਾਲ ਜੁੜਨ ਤੋਂ ਬਾਅਦ ਨਵੇਂ ਖੁਲਾਸੇ ਸਾਹਮਣੇ ਆਉਣੇ ਸ਼ੁਰੂ ਹੋ ਗਏ ਹਨ। ਵਿਜੀਲੈਂਸ ਜਾਂਚ ਤੋਂ ਖੁਲਾਸਾ ਹੋਇਆ ਹੈ ਕਿ ਹਰਪ੍ਰੀਤ ਕੌਰ ਨੇ ਆਪਣੇ ਅਹੁਦੇ ਦੀ ਦੁਰਵਰਤੋਂ ਕੀਤੀ ਅਤੇ ਆਪਣੇ ਆਪ ਨੂੰ ATP ਯਾਨੀ ਕਿ ਸਹਾਇਕ ਟਾਊਨ ਪਲੈਨਰ ਦੱਸ ਕੇ ਲੋਕਾਂ ਨੂੰ ਡਰਾਇਆ, ਧਮਕਾਇਆ ਅਤੇ ਉਹਨਾਂ ਤੋਂ ਗੈਰ ਕਾਨੂੰਨੀ ਤਰੀਕੇ ਤੇ ਵੱਡੀ ਵਸੂਲੀ ਕੀਤੀ। ਦੋਸ਼ ਹੈ ਕਿ ਉਸ ਨੇ ਇਹ ਸਭ ਕੁਝ ਰਮਨ ਅਰੋੜਾ ਦੇ ਇਸ਼ਾਰੇ ਤੇ ਕੀਤਾ। ਨਗਰ ਨਿਗਮ ਵਿੱਚ ਇੰਸਪੈਕਟਰ ਵਜੋਂ ਕੰਮ ਕਰਨ ਵਾਲੀ ਹਰਪ੍ਰੀਤ ਕੌਰ ਆਪਣੇ ਆਪ ਨੂੰ ATP ਦੱਸ ਕੇ ਬਿਲਡਿੰਗ ਮਾਲਕਾਂ ਨੂੰ ਧਮਕਾਉਂਦੀ ਸੀ ਤੇ ਜਾਅਲੀ ਨੋਟਿਸ ਭੇਜ ਭੇਜ ਕੇ ਪੈਸੇ ਵਸੂਲੀ ਕਰਦੀ ਸੀ। ਵਿਜੀਲੈਂਸ ਜਾਂਚ ਖੁਲਾਸਾ ਹੋਇਆ ਹੈ ਕਿ ਉਸ ਨੇ ਨੋਟਿਸਾਂ ਰਾਹੀਂ ਦਰਜਨਾਂ ਇਮਾਰਤਾਂ ਦੇ ਮਾਲਕਾਂ ਤੋਂ ਕਰੋੜਾਂ ਰੁਪਏ ਵਸੂਲਣ ਲਈ ਅਰੋੜਾ ਪਰਿਵਾਰ ਦੀ ਦੁਰਵਰਤੋਂ ਕੀਤੀ। ਇਸ ਦੇ ਨਾਲ ਸੰਬੰਧਿਤ ਇੱਕ ਮਾਮਲਾ ਦੁੱਗਲ ਬੇਕਰੀ ਮਾਮਲੇ ਤੋਂ ਸਾਹਮਣੇ ਆਇਆ, ਜਿਸ ਵਿੱਚ ਉਸ ਨੇ ਸ਼ਿਕਾਇਤ ਕੀਤੀ ਕਿ ਹਰਪ੍ਰੀਤ ਨੇ ਅਰੋੜਾ ਦੇ ਨਿਰਦੇਸ਼ਾਂ ਤੇ ਉਸ ਤੋਂ 3 ਲੱਖ ਰੁਪਏ ਦੀ ਮੰਗ ਕੀਤੀ। ਜਦੋਂ ਕਿ ਉਹ 2.5 ਲੱਖ ਰੁਪਏ ਦੇਣ ਗਿਆ ਤਾਂ ਉਸ ਨੂੰ ਕਿਹਾ ਗਿਆ ਕਿ ਕੰਮ ਦੀ ਕੀਮਤ 5 ਲੱਖ ਰੁਪਏ ਹੈ, ਪਰ ਸੈਟਿੰਗ 3 ਲੱਖ ਰੁਪਏ ਦੇ ਵਿੱਚ ਕੀਤੀ ਜਾਵੇਗੀ। ਮੌਕੇ ਤੇ ਹੀ ਉਸ ਨੂੰ 50,000 ਰੁਪਏ ਹੋਰ ਦੇਣ ਲਈ ਕਿਹਾ ਗਿਆ। ਇਹ ਨੇ ਗੁਰਪ੍ਰੀਤ ਕੌਰ ਦੇ ਕੰਮ, ਜੋ ਨਗਰ ਨਿਗਮ ਦੇ ਵਿੱਚ ਐਜ਼ ਏ ਮੁਲਾਜ਼ਮ ਵਜੋਂ ਮੈਨੇਜਰ ਹੈ ਤੇ ਜਿਹੜੀ ਆਪਣੇ ਆਪ ਨੂੰ ਏਟੀਪੀ ਦੱਸਦੀ ਸੀ। ਇੱਕ ਪਾਸੇ ਸੁਖਦੇਵ ਸਿੰਘ ਵਸ਼ਿਸ਼ਟ, ਦੂਸਰੇ ਪਾਸੇ ਬੀਬੀ ਹਰਪ੍ਰੀਤ ਕੌਰ, ਜਿਸ ਨੇ ਆਪਣੇ ਫਾਇਦੇ ਲਈ ਵੀ ਇਹ ਕੰਮ ਕੀਤਾ, ਰਮਨ ਅਰੋੜਾ ਦੇ ਕੰਮ ਲਈ ਵੀ ਇੱਕ ਫਾਇਦਾ ਕੀਤਾ। ਜਾਅਲੀ ਆਪਣੇ ਆਪ ਨੂੰ ਏਟੀਪੀ ਦੱਸਿਆ, ਜਾਅਲੀ ਨੋਟਿਸ ਸੈਂਡ ਕੀਤੇ ਗਏ ਉਹਨਾਂ ਬਿਲਡਰਾਂ ਨੂੰ, ਉਹਨਾਂ ਇਮਾਰਤਾਂ ਦੇ ਮਾਲਕਾਂ ਨੂੰ ਅਤੇ ਕਰੋੜਾਂ ਰੁਪਏ ਕਮਾਇਆ ਗਿਆ। ਹੋਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਖੁਲਾਸੇ ਹੋਣਗੇ। ਦੱਸਿਆ ਜਾ ਰਿਹਾ ਹੈ ਕਿ ਰਮਨ ਅਰੋੜਾ ਦੇ ਨਾਲ ਵਿਧਾਇਕ ਅਤੇ ਮੰਤਰੀ ਵੀ ਹਨ। ਮੰਤਰੀਆਂ ਦੇ ਇਸ਼ਾਰੇ, ਮੰਤਰੀ ਜਿਹੜੇ ਨੇ ਉਹਨਾਂ ਦੇ ਕਹੇ ਤੇ ਕੰਮ ਕਰਦੇ ਹੁੰਦੇ ਸੀ। ਰਮਨ ਅਰੋੜਾ ਦੇ ਲੜਕੇ ਰਾਜਨ ਅਰੋੜਾ ਦੀ ਵੀ ਗ੍ਰਿਫਤਾਰੀ ਲਈ ਵਾਰੰਟ ਕੱਢ ਦਿੱਤੇ ਗਏ ਨੇ। ਹੋਰ ਵੀ ਜਿਹੜੇ ਰਿਸ਼ਤੇਦਾਰ ਨੇ, ਉਹਨਾਂ ਦੇ ਘਰਾਂ ਉੱਤੇ ਵੀ ਛਾਪੇਮਾਰੀ ਕੀਤੀ ਜਾ ਰਹੀ ਹੈ। ਯਾਨੀ ਕਿ ਨਵੇਂ-ਨਵੇਂ ਤਰੀਕੇ ਅਪਣਾਏ ਗਏ, ਕਾਨੂੰਨ ਤੇ ਲੋਕਤੰਤਰ ਦੀਆਂ ਧੱਜੀਆਂ ਉਡਾ ਕੇ ਕਰੋੜਾਂ ਰੁਪਏ ਦਾ ਗਬਨ ਕੀਤਾ ਗਿਆ ਰਮਨ ਅਰੋੜਾ ਅਤੇ ਬੀਬੀ ਗੁਰਪ੍ਰੀਤ ਕੌਰ ਵੱਲੋਂ, ਜਿਹੜੀ ਆਪਣੇ ਆਪ ਨੂੰ ਏਟੀਪੀ ਦੱਸਦੀ ਸੀ। ਧੰਨਵਾਦ।